ਕਿ ਜਿਹੜੇ ਪੁਲਵਾਮਾ ਦੇ ਵਿੱਚ ਮਾਰੇ ਗਏ ਪੈਰਾਮਿਲਟਰੀ ਫੋਰਸਸ ਦੇ ਜਵਾਨ ਸੀ, ਉਹਨਾਂ ਦੇ ਭੋਗ ਵੀ ਨਹੀਂ ਪਏ ਸੀ, ਜਿਹੜੀਆਂ ਲਾਸਟ ਜਿਹੜੀਆਂ ਰਿਚੁਅਲਸ ਜਿਹੜੀਆਂ ਉਹ ਕੀਤੀਆਂ ਜਾਂਦੀਆਂ ਨੇ ਜਿਹੜੀ।
ਪਾਕਿਸਤਾਨ ਡਰ ਗਿਆ। ਜਦੋਂ ਤੇ ਬੇਹੁਰਮਤੀ ਹੁੰਦੀ ਹੈ ਸਾਡੇ ਸ਼ਹੀਦਾਂ ਦੀ, ਕੋਈ ਅੱਖਾਂ ਕੱਢ ਲੈਂਦੇ ਨੇ, ਕੋਈ ਸਿਰ ਕਲਮ ਕਰਕੇ ਭੇਜ ਦਿੰਦੇ ਨੇ, ਉਸ ਵੇਲੇ ਤੁਸੀਂ ਉਹਨਾਂ ਨੂੰ ਕਾਇਰ ਦੱਸਦੇ ਹੋ। ਅੱਜ ਅਗਰ ਉਹਨਾਂ ਨੇ ਪੀਸ ਜੈਸਚਰ ਦਿਖਾਇਆ ਤੇ ਤੁਸੀਂ ਕਹਿ ਰਹੇ ਹੋ ਕਿ ਉਹ ਡਰ ਗਿਆ।
ਡਰਨ ਲੱਗ ਗਏ। ਸ਼ਾਇਦ ਹੋ ਸਕਦਾ ਕਿ ਜਿਹੋ ਜਿਹੇ ਹਾਲਾਤ ਇਹਨਾਂ ਖਬਰੀ ਚੈਨਲਾਂ ਨੇ ਬਣਾਤੇ ਆ, ਉਹਦੇ ਥੱਲੇ ਜਿਹੜੀ ਪੱਟੀ ਚਲਾਉਣੀ ਪਏ ਵੀ 18 ਸਾਲ ਤੋਂ ਘੱਟ ਉਮਰ ਦੇ ਇਹਨੂੰ ਵੇਖਣ ਨਾ। ਸਾਡੀ ਸੁਸਾਇਟੀ ਨੂੰ ਕੈਂਸਰ ਲੱਗ ਗਿਆ ਪੈਸੇ ਦਾ, ਕਿਉਂਕਿ ਇਹ ਵਿਕਾਊ ਇਹ ਲੋਕ ਨੇ ਜੀ।
ਵੱਡਾ ਸਵਾਲ ਇਹ ਹੈ ਕਿ 8 ਬਿਲੀਅਨ ਤੱਕ ਦਾ ਜਿਹੜਾ ਖਰਚਾ ਪਾਕਿਸਤਾਨ ਕਰਦਾ ਹੈ, 60 ਬਿਲੀਅਨ ਤੱਕ ਸਾਡਾ ਖਰਚਾ ਪਹੁੰਚ ਗਿਆ ਹਥਿਆਰਾਂ ਵਾਲਾ, ਤੇ ਸਾਡੇ ਮਾਸਟਰ ਨੇ ਜਿਹੜੇ ਉਹ ਡੰਡੇ ਖਾ ਰਹੇ ਨੇ ਕਿ ਉਹਨਾਂ ਨੂੰ ਦੇਣ ਨੂੰ ਤਨਖਾਹ ਨਹੀਂ ਹੈ।
ਤੁਸੀਂ ਹਥਿਆਰਾਂ ਦੇ ਉੱਤੇ ਪੈਸੇ ਲਾਓਗੇ। ਅੱਜ ਸਭ ਤੋਂ ਵੱਡੀ ਜੰਗ ਜਿਹੜੀ ਆ ਉਹ ਅਨਪੜ੍ਹਤਾ ਦੇ ਖਿਲਾਫ ਲੜ ਹੋਣੀ ਚਾਹੀਦੀ ਆ। ਸਭ ਤੋਂ ਵੱਡੀ ਜੰਗ ਜਿਹੜੀ ਆ ਉਹ ਭੁੱਖੇ ਵਿਚਾਰੇ ਜਿਹੜੇ ਰਾਤ ਨੂੰ ਸੌਂ ਜਾਂਦੇ ਆ, ਉਹਨਾਂ ਦੇ ਵਾਸਤੇ ਜਿਹੜੀ ਉਹ ਲੜ ਹੋਣੀ ਚਾਹੀਦੀ ਆ।
ਅੰਨ੍ਹੇ ਬਣੇ ਨਿਸ਼ਾਨਚੀ, ਬੌਲੇ ਲੱਗੇ ਜੱਜ, ਜੇ ਤੂੰ ਬੰਦਿਆ ਬਚਣਾ, ਨੰਗੇ ਪੈਰੀਂ ਭੱਜ। ਅੱਜ ਕੱਲ੍ਹ ਇਹ ਕਵਿਤਾ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ Viral ਹੋ ਰਹੀ ਹੈ। ਸੋ ਇੰਨੇ ਦਿਨੀਂ ਜਿਹੜਾ ਮਾਹੌਲ ਪਾਕਿਸਤਾਨ ਅਤੇ ਹਿੰਦੁਸਤਾਨ ਦੀ ਆਵਾਮ ਅਤੇ ਸਰਕਾਰ ਦੇ ਵਿੱਚ ਚੱਲ ਰਿਹਾ ਹੈ, ਉਹ ਸਭ ਕੁਝ ਸਭ ਨੇ ਸੋਸ਼ਲ ਮੀਡੀਆ ਤੇ ਨਿਊਜ਼ ਚੈਨਲਾਂ ਦੇ ਉੱਤੇ ਸਭ ਨੇ ਦੇਖਿਆ। ਲੇਕਿਨ ਉਹ ਸਾਰੀਆਂ ਗੱਲਾਂ, ਬਹੁਤ ਸਾਰੀਆਂ ਅਜਿਹੀਆਂ ਗੱਲਾਂ ਨੇ ਜਿਸ ਦੀ ਫਿਊਚਰ ਦੇ ਵਿੱਚ ਜ਼ਰੂਰਤ ਹੈ ਨਿਊਜ਼ ਚੈਨਲਸ ਤੇ ਬੈਠੇ ਐਂਕਰਾਂ ਨੂੰ ਵੀ ਔਰ ਸਾਡੇ ਆਵਾਮ ਨੂੰ ਵੀ, ਹਿੰਦੁਸਤਾਨ ਦੀ ਔਰ ਪਾਕਿਸਤਾਨ ਨੂੰ ਵੀ। ਪੂਰੇ ਮਾਮਲੇ ਦੇ ਉੱਤੇ ਅੱਜ ਗੱਲਬਾਤ ਕਰਨ ਦੇ ਲਈ, ਸਮਝਣ ਦੇ ਲਈ ਕਿ ਅਜਿਹੇ ਹਾਲਾਤਾਂ ਦੇ ਵਿੱਚ ਕਿਹੋ ਜਿਹਾ ਵਿਵਹਾਰ, ਇੱਕ ਕਿਹੋ ਜਿਹਾ ਸੰਜਮ, ਕਿਹੋ ਜਿਹਾ ਸਬਰ ਜਿਹੜਾ ਰੱਖਣਾ ਚਾਹੀਦਾ ਹੈ ਜਾਂ ਹੋਣਾ ਚਾਹੀਦਾ ਹੈ, ਸਾਡੇ ਨਾਲ ਅੱਜ ਸੀਨੀਅਰ ਪੱਤਰਕਾਰ ਬਲਤੇਜ ਪੰਨੂ ਮੌਜੂਦ ਨੇ ਸਟੂਡੀਓ ਦੇ ਵਿੱਚ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਪੰਨੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ।
ਪੰਨੂ ਸਾਹਿਬ, ਰੌਲਾ ਪੈ ਰਿਹਾ ਹੈ ਕਿ ਪਾਕਿਸਤਾਨ ਨੇ ਜਨੇਵਾ ਸੰਧੀ ਦੇ ਅਧੀਨ ਜਿਹੜਾ ਵਿੰਗ ਕਮਾਂਡਰ ਅਭਿਨੰਦਨ ਨੂੰ ਛੱਡ ਦਿੱਤਾ ਹੈ। ਤੁਸੀਂ ਇਹ ਰੱਖਦੇ ਹੋ ਇਸ ਰਾਏ ਨਾਲ?
ਵੈਸੇ ਜਿੰਨੀ ਜਾਣਕਾਰੀ ਮੇਰੀ ਹੈ, ਜਨੇਵਾ ਸੰਧੀ ਜਿਹੜੀ ਆ, ਸਾਰੇ ਮੁਲਕ ਨਹੀਂ ਉਹਦੇ ਤੇ, ਜਿਨ੍ਹਾਂ ਨੇ ਸਾਈਨ ਕੀਤੇ ਹੋਏ ਆ ਉਹਦੇ ਉੱਤੇ। ਇਹ ਉਦੋਂ ਇੰਪਲੀਮੈਂਟ ਹੁੰਦੀ ਹੈ, ਉਦੋਂ ਲਾਗੂ ਹੁੰਦੀ ਹੈ ਜਦੋਂ ਜੰਗ ਲੱਗ ਜਾਂਦੀ ਹੈ। ਦੋਨਾਂ ਮੁਲਕਾਂ ਦੇ ਵਿਚਾਲੇ ਕੋਈ ਡਿਕਲੇਅਰ ਵਾਰ ਨਹੀਂ ਹੈਗੀ ਜੀ, ਅਜੇ ਤੱਕ ਵੀ ਨਹੀਂ ਹੈ, ਕੋਈ ਨਹੀਂ ਹੈ, ਉਦੋਂ ਲਾਗੂ ਹੁੰਦੀ ਹੈ। ਜੇ ਉਹਨਾਂ ਨੇ ਚੰਗੇ ਸਬੰਧਾਂ ਦੇ ਵਾਸਤੇ ਛੱਡ ਦਿੱਤਾ ਤੇ ਕਿਹਾ ਜਾ ਰਿਹਾ ਕਿ ਜਨੇਵਾ ਸੰਧੀ ਦੇ ਤਹਿਤ ਛੱਡਿਆ। ਜੇ ਜਨੇਵਾ ਸੰਧੀ ਇੰਨੀ ਕਾਰਗਰ ਹੈ ਤੇ ਫਿਰ ਤੁਹਾਨੂੰ ਯਾਦ ਹੋਣਾ ਹੈ, ਇੱਥੇ ਭਦੌੜ ਦੇ ਨੇੜੇ ਇੱਕ ਪਿੰਡ ਹੈ, ਉੱਥੇ ਇੱਕ 1971 ਦੀ ਜੰਗ ਦਾ ਜਿਹੜਾ ਫੌਜੀ ਸੀਗਾ ਜੀ, ਉਹਦਾ ਬੁੱਤ ਲੱਗਿਆ, ਉਹਦਾ ਮੁੰਡਾ ਉਹਨੂੰ ਧੋਂਦਾ ਬੁੱਤ ਨੂੰ ਰੋਜ਼, ਔਰ ਕੁਝ ਮਹੀਨੇ ਪਹਿਲਾਂ ਇਹ ਪਤਾ ਲੱਗਿਆ ਵੀ ਉਹ ਤਾਂ ਅਜੇ ਜਿਉਂਦਾ। ਫਿਰ ਇਹ ਉਦੋਂ ਕਿਉਂ ਨਾ ਲਾਗੂ ਹੋਈ? 71 ਵਾਲੇ ਅੱਜ ਕਿਉਂ ਉਹਨਾਂ ਜੇਲ੍ਹਾਂ ਦੇ ਵਿੱਚ ਜਿਹੜਾ ਜੀ ਉਹ ਸੜ ਰਹੇ ਆ? ਫਿਰ ਉਦੋਂ ਉਹਦੇ ਤਹਿਤ ਕਿਉਂ ਨਾ ਜਿਹੜਾ ਜੀ ਉਹ ਛੁਡਵਾ ਲਿਆ ਗਿਆ? ਇਹ ਤਾਂ ਮਹਿਜ਼ ਜਿਹੜਾ ਨਾ ਜੀ ਇੱਕ ਚੰਗੇ ਕੰਮ ਨੂੰ ਵੀ ਉਹ ਨਹੀਂ ਨਹੀਂ, ਇਹਦਾ ਕੋਈ ਫਾਇਦਾ ਥੋੜੀ ਹੋਇਆ, ਇਹ ਤਾਂ ਸਾਡੇ ਤੋਂ ਡਰਦੇ ਆ ਛੱਡਤਾ ਜੀ ਉਹਨੇ।
ਜੀ ਜੀ ਇੱਕ ਪੰਨੂ ਸਾਹਿਬ, ਇੱਕ ਹੋਰ ਬੜੀ ਅਹਿਮ ਚੀਜ਼ ਇੱਥੇ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ, ਉਹ ਇਹ ਹੈ ਕਿ 14 ਤਰੀਕ ਨੂੰ ਸਾਡੇ ਜਵਾਨ ਸ਼ਹੀਦ ਹੁੰਦੇ ਨੇ ਔਰ 1 ਤਰੀਕ ਨੂੰ ਅਟਾਰੀ ਬਾਰਡਰ ਦੇ ਉੱਤੇ ਜਮਾਵੜਾ ਲੱਗ ਜਾਂਦਾ ਲੋਕਾਂ ਦਾ, ਲੋਕ ਢੋਲ ਲੈ ਕੇ ਪਹੁੰਚਦੇ ਨੇ, ਉੱਥੇ ਭੰਗੜੇ ਪਾਏ ਜਾਂਦੇ ਨੇ। ਅਸੀਂ ਕਿਸ ਚੀਜ਼ ਦੀ ਖੁਸ਼ੀ ਮਨਾਈ ਉਸ ਵੇਲੇ?
ਇਹ ਤਾਂ ਮੇਰਾ ਖਿਆਲ ਜਿਹੜਾ ਇਸ ਵੇਲੇ ਮੀਡੀਆ ਨਾ ਜੀ, ਇਹ ਬਹੁਤ ਵੱਡਾ ਸਵਾਲ ਤਾਂ ਉਹਦੇ ਉੱਤੇ ਖੜਾ ਹੋ ਗਿਆ। ਸਵਾਲ ਇਹ ਵੀ ਖੜਾ ਹੋ ਗਿਆ, ਮੈਂ ਸਮਝਦਾ ਕਿ ਇਹ ਮੀਡੀਆ ਹੈ ਜਾਂ ਇਹ ਭੰਡਪੁਣਾ ਜਿਹੜਾ ਜੀ ਉਹ ਸ਼ੁਰੂ ਹੋ ਗਿਆ। ਇਹ ਕਦੀ ਸੁਣਿਆ ਸੀਗਾ ਕਿ ਕਿਸੇ ਨਿਊਜ਼ ਚੈਨਲ ਦੇ ਉੱਤੇ ਵਾਰ ਰੂਮ ਬਣ ਗਏ ਔਰ ਉਹਦੇ ਵਿੱਚ ਜੰਗ ਦੇ ਐਕਸਪਰਟ, ਮੇਰਾ ਨਹੀਂ ਖਿਆਲ ਉਹਨਾਂ ਦੇ ਵਿੱਚੋਂ ਬਹੁਤੀਆਂ ਜਿਹੜੇ ਵੱਡੀਆਂ ਮੁੱਛਾਂ ਰੱਖ ਲੈਣੀਆਂ, ਉਹ ਕੋਈ ਇਹ ਜ਼ਰੂਰੀ ਥੋੜੀ ਕਿ ਉਹ ਜੰਗ ਦੇ ਵਿੱਚ ਹੀ ਗਿਆ ਹੋਇਆ, ਉਹਨਾਂ ਦੇ ਕੋਲੇ ਕੋਈ ਹੋਊਗਾ। ਜਿਹੜੇ ਉਹਦੇ ਹੋਸਟ ਨੇ, ਤੁਸੀਂ ਦੇਖਿਆ ਕਿ ਉਹ ਕਿਹੜੇ ਤਰੀਕੇ ਦੇ ਨਾਲ ਪ੍ਰਟੈਂਡ ਕਰ ਰਹੇ ਸੀ ਆਪਣੇ ਆਪ ਨੂੰ ਵੀ ਜਿਵੇਂ ਜੰਗ ਦਾ ਸਾਰੀ ਜਾਣਕਾਰੀ ਉਹਨਾਂ ਕੋਲ, ਉਹੀ ਪ੍ਰਮੋਟ ਕਰ ਰਹੇ ਸੀ। ਇਹ ਭੁੱਲ ਕੇ ਕਿ ਜਿਹੜੇ ਪੁਲਵਾਮਾ ਦੇ ਵਿੱਚ ਮਾਰੇ ਗਏ ਪੈਰਾਮਿਲਟਰੀ ਫੋਰਸਸ ਦੇ ਜਵਾਨ ਸੀ, ਉਹਨਾਂ ਦੇ ਭੋਗ ਵੀ ਨਹੀਂ ਪਏ ਸੀ। ਜਿਹੜੀਆਂ ਲਾਸਟ ਜਿਹੜੀਆਂ ਰਿਚੁਅਲਸ ਜਿਹੜੀਆਂ ਉਹ ਕੀਤੀਆਂ ਜਾਂਦੀਆਂ ਨੇ, ਜਿਹੜੀਆਂ ਲਾਸਟ ਅਰਦਾਸ ਹੈ ਕੋਈ ਕਿਸੇ ਤਰੀਕੇ ਨਾਲ ਕਰਦਾ, ਉਹ ਵੀ ਅਜੇ ਨਹੀਂ ਸੀ ਹੋਈਆਂ। ਉਦੋਂ ਇਹ ਭੰਗੜੇ ਜਿਹੜੇ ਸੀ ਉਹ ਪੈਣੇ ਸ਼ੁਰੂ ਹੋ ਗਏ ਸੀ, ਪ੍ਰਮੋਟ ਕੀਤਾ ਗਿਆ, ਉਸ ਚੀਜ਼ ਨੂੰ ਪ੍ਰਮੋਟ ਕੀਤਾ ਗਿਆ। ਹਾਲਾਂਕਿ ਮੈਂ ਇਹਨੂੰ ਇੱਕ ਡਿਫਰੈਂਟ ਐਂਗਲ ਦੇ ਨਾਲ ਜਿਹੜਾ ਜੀ ਉਹ ਦੇਖਦਾ ਹਾਂ ਜੀ। ਅਭਿਨੰਦਨ ਦਾ ਜਿਹੜਾ ਜੀ ਉਹ ਵਾਹਗਾ ਦੀ ਸਰਹੱਦ ਦੇ ਰਾਹੀਂ ਆਉਣਾ, ਇਹ ਇੱਕ ਸਿੰਬੋਲਿਕ ਰੂਪ ਦੇ ਵਿੱਚ ਜਿਵੇਂ ਉਹ ਕਬੂਤਰ ਛੱਡੇ ਜਾਂਦੇ ਨਾ ਜਦੋਂ ਜੰਗ ਜਿਹੜੀ ਸਮਾਪਤ ਹੁੰਦੀ ਹੈ, ਮੈਂ ਇਹਨੂੰ ਉਸ ਰੂਪ ਦੇ ਵਿੱਚ ਦੇਖਦਾ ਕਿ ਅਮਨ ਦਾ ਜਿਹੜਾ ਜੀ ਉਹ ਮੈਸੇਜ ਸੀਗਾ।
ਜੀ ਜੀ
ਇਹ ਤੁਸੀਂ ਦੇਖਣਾ, ਅੱਜ ਹੋ ਸਕਦਾ ਸਾਨੂੰ ਇਹ ਗੱਲ ਸਮਝ ਨਾ ਆਉਂਦੀ ਹੋਵੇ ਕੁਝ ਲੋਕਾਂ ਨੂੰ, ਜਿਹੜਾ ਖਾਸ ਤੌਰ ਤੇ ਗੋਦੀ ਮੀਡੀਆ, ਉਹਨੂੰ ਨਹੀਂ ਇਹ ਗੱਲ ਸਮਝ ਆਉਂਦੀ। ਆਉਣ ਵਾਲੇ ਸਾਲਾਂ ਦੇ ਵਿੱਚ ਇਹ ਚੀਜ਼, ਉਹਦਾ ਜਿਹੜਾ ਜੀ ਸਰਹੱਦ ਦੇ ਰਾਹੀਂ ਲੰਘ ਕੇ ਆਉਣਾ, ਇਹ ਬਹੁਤ ਸਾਰੇ ਸਾਲਾਂ ਦੇ ਤੱਕ ਇੱਕ ਵੱਡੀ ਜਿਹੜੀ ਜੀ ਉਹ ਦੀਵਾਰ ਖੜੀ ਕਰ ਗਿਆ ਕਿ ਦੋ ਮੁਲਕ ਲੜਨਗੇ ਨਹੀਂ, ਜੰਗ ਨਹੀਂ ਲੱਗੂਗੀ, ਕਦੀ ਵੀ ਨਹੀਂ ਲੱਗੂਗੀ। ਤੁਸੀਂ ਦੇਖਣਾ।
ਜੀ ਜੀ ਪੰਨੂ ਸਾਹਿਬ, ਇੱਕ ਹੋਰ ਚੀਜ਼ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੇ ਜਿਹੜਾ ਸ਼ਾਂਤੀ ਦਾ ਸੁਨੇਹਾ ਦਿੱਤਾ, ਲੇਕਿਨ ਸਾਡੇ ਮੀਡੀਆ ਨੇ ਤਾਂ ਇੱਥੇ ਇਹ ਪ੍ਰਚਾਰ ਕੀਤਾ ਹੈ ਕਿ ਪਾਕਿਸਤਾਨ ਡਰ ਗਿਆ। ਜਦੋਂ ਤੇ ਬੇਹੁਰਮਤੀ ਹੁੰਦੀ ਹੈ ਸਾਡੇ ਸ਼ਹੀਦਾਂ ਦੀ, ਕੋਈ ਅੱਖਾਂ ਕੱਢ ਲੈਂਦੇ ਨੇ, ਕੋਈ ਸਿਰ ਕਲਮ ਕਰਕੇ ਭੇਜ ਦਿੰਦੇ ਨੇ, ਉਸ ਵੇਲੇ ਤੁਸੀਂ ਉਹਨਾਂ ਨੂੰ ਕਾਇਰ ਦੱਸਦੇ ਹੋ। ਅੱਜ ਅਗਰ ਉਹਨਾਂ ਨੇ ਪੀਸ ਗੈਸਚਰ ਦਿਖਾਇਆ ਤੇ ਤੁਸੀਂ ਕਹਿ ਰਹੇ ਹੋ ਕਿ ਉਹ ਡਰ ਗਿਆ।
ਐਕਚੁਅਲੀ ਅਨਪ੍ਰੋਫੈਸ਼ਨਲ ਲੋਕ ਨਾ ਜੀ ਇਸ ਪ੍ਰੋਫੈਸ਼ਨ ਦੇ ਵਿੱਚ ਆ ਗਏ, ਇਹ ਜਿਹੜੀ ਕਿ ਸਭ ਵੱਡੀ ਸਮੱਸਿਆ। ਪਾਕਿਸਤਾਨ ਵੀ ਘੱਟ ਨਹੀਂ, ਉਸ ਪਾਸੇ ਵੀ ਕੁਝ ਮੀਡੀਆ ਇਸ ਤਰ੍ਹਾਂ ਦਾ ਜਿਹੜਾ ਹੈਗਾ।
I think ਕਿਤੇ ਨਾ ਕਿਤੇ ਕੋਈ ਤਾਂ ਠੱਲ੍ਹ ਜਿਹੜੀ ਜੀ ਉਹ ਪੈਣੀ ਚਾਹੀਦੀ ਹੈ। ਅੱਜ ਲੋਕ ਟੀਵੀ ਚੈਨਲ ਜਿਹੜੇ ਖਬਰੀ ਚੈਨਲ ਨੇ, ਜਿਹੜੇ ਜੰਗ ਦਾ ਮੈਦਾਨ ਅਸਲ 'ਚ ਬਣਾ ਰਹੇ ਸੀ, ਜੰਗ-ਜੰਗ ਕੂਕ ਰਹੇ ਸੀ, ਉਹਨਾਂ ਨੂੰ ਖੋਲ੍ਹਣ ਤੋਂ ਪਹਿਲਾਂ ਲੋਕ ਡਰਨ ਲੱਗ ਗਏ। ਸ਼ਾਇਦ ਹੋ ਸਕਦਾ ਕਿ ਜਿਹੋ ਜਿਹੇ ਹਾਲਾਤ ਇਹਨਾਂ ਖਬਰੀ ਚੈਨਲਾਂ ਨੇ ਬਣਾਤੇ ਆ, ਉਹਦੇ ਥੱਲੇ ਜਿਹੜੀ ਪੱਟੀ ਚਲਾਉਣੀ ਪਏ ਵੀ 18 ਸਾਲ ਤੋਂ ਘੱਟ ਉਮਰ ਦੇ ਇਹਨੂੰ ਵੇਖਣ ਨਾ, ਜਾਂ ਆਪਣੇ ਤੁਸੀਂ ਪਰਿਵਾਰ ਦੇ ਨਾਲ ਬੈਠ ਕੇ ਨਾ ਵੇਖੋ ਇਹਨੂੰ। ਕਿਉਂਕਿ ਜਿਵੇਂ ਵਾਇਲੈਂਸ ਦੇ ਬਾਰੇ ਦੇ ਵਿੱਚ ਡਿਸਕਲੇਮਰ ਲਾਉਣਾ ਪੈਂਦਾ ਨਾ, ਇਹ ਡਿਸਕਲੇਮਰ ਲਾਉਣਾ ਪਿਆ ਕਰੂਗਾ ਜੀ ਖਬਰਾਂ ਦੇ ਮੂਹਰੇ ਕਿ ਇਹ ਜਿਹੜੀਆਂ ਕੁਝ ਚੀਜ਼ਾਂ ਤੁਹਾਨੂੰ ਪਰੇਸ਼ਾਨ ਕਰ ਸਕਦੀਆਂ ਨੇ ਜਾਂ ਇਹਦੇ ਨਾਲ ਤੁਹਾਡੇ ਤੇ ਮਾੜਾ ਅਸਰ ਜਿਹੜਾ ਜੀ ਉਹ ਪੈ ਸਕਦਾ। ਜਿਨ੍ਹਾਂ ਲੋਕਾਂ ਨੇ ਬਹੁਤ ਸਾਰੇ ਚੈਨਲ ਉਹਨਾਂ ਦਿਨਾਂ 'ਚ ਦੇਖੇ ਹੋਣਗੇ, ਮੇਰਾ ਖਿਆਲ ਜੇ ਇਹਦੇ ਉੱਤੇ ਵੀ ਸਰਵੇ ਕੀਤਾ ਜਾਵੇ ਤਾਂ ਸ਼ਾਇਦ ਕਈਆਂ ਨੂੰ ਦਵਾਈ ਲੈ ਕੇ ਸੌਣਾ ਪਿਆ ਹੋਊਗਾ ਜੀ। ਜੰਗ ਤਾਂ ਜਿਹੜੀ ਲੱਗ ਗਈ। ਜੇ ਆਪਾਂ ਇਹਨਾਂ ਚੈਨਲਾਂ ਦੀ ਗੱਲ ਕਰੀਏ, ਉਹਨਾਂ ਨੇ ਤਾਂ ਲਾਤੀ ਸੀ ਉਦਣ ਹੀ ਜਿੱਦਣ ਪੁਲਵਾਮਾ ਦਾ ਅਟੈਕ ਹੁੰਦਾ, ਬਿਨਾਂ ਕਿਸੇ ਜਾਣੇ ਤੋਂ, ਬਿਨਾਂ ਕੁਝ ਜਿਹੜਾ ਜੀ ਉਹ ਘੋਖੇ ਤੋਂ, ਕੁਝ ਮਿੰਟ ਦੇ ਵਿੱਚ ਜਿਹੜੀ ਆ ਜੀ ਉਹ ਰਿਸਪੌਂਸਿਬਿਲਟੀ ਵੀ ਤੈਅ ਕਰ ਦਿੱਤੀ ਜਾਂਦੀ ਆ ਔਰ ਉਹ ਕਹਿੰਦੇ ਜੰਗ, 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 ਜਿੱਡੀ ਛੇਤੀ ਹੋ ਸਕਦਾ ਜਿਹੜਾ ਜੀ ਉਹ ਜੰਗ ਲਾ ਦਿਓ। ਇਹ ਸਾਰਾ ਕੁਝ ਕ੍ਰੀਏਟ ਕੀਤਾ ਗਿਆ ਸੀਗਾ। ਇਹ ਭੁੱਲਦਿਆਂ ਹੋਇਆਂ ਮੰਨ ਲਓ ਜੇ ਜੰਗ ਹੋਣੀ ਹੋਵੇ, ਜਿਹੜੇ ਐਕਸਪਰਟ ਨੇ, ਮੈਂ ਉਹਨਾਂ ਐਕਸਪਰਟ ਦੀ ਗੱਲ ਨਹੀਂ ਕਰਦਾ ਜਿਹੜੇ ਚੈਨਲਾਂ ਦੇ ਉੱਤੇ ਬੈਠੇ ਆ, ਰੀਅਲ ਦੇ ਵਿੱਚ ਜਿਹੜੇ ਐਕਸਪਰਟ ਨੇ, ਜਿਹੜੇ ਬੋਲਦੇ ਨਹੀਂ, ਜਿਹੜੇ ਆਫੀਸਰ ਨੇ, ਉਹ ਵੀ ਇਸ ਗੱਲ ਦੀ ਸ਼ਾਹਦੀ ਭਰਦੇ ਆ, 2.5 ਤੋਂ 3 ਮਹੀਨੇ ਮਿਨੀਮਮ ਮਿਲਟਰੀ ਜਿਹੜੀ ਆ ਉਹਨੂੰ ਮੂਵ ਕਰਨ ਦੇ ਵਾਸਤੇ ਜਿਹੜਾ ਉਹ ਲੱਗਦੇ ਆ ਸਾਰਾ ਕੁਝ ਦੇ ਵਾਸਤੇ। ਇਹ ਨਹੀਂ ਹੈਗਾ ਕਿ ਤੁਸੀਂ ਬਟਨ ਦੱਬਿਆ ਤੇ ਜੰਗ ਲੱਗ ਗਈ। ਇੱਕ ਦੂਸਰਾ ਜਿਹੜਾ ਸਭ ਤੋਂ ਵੱਡਾ ਸਵਾਲ, ਅਸੀਂ ਮੂਰਖ ਹਾਂ ਕਿ ਅਸੀਂ ਇਹ ਗੱਲ ਸੋਚੀਏ ਕਿ ਜੰਗ ਜਿਹੜੀ ਉਹ ਲੱਗੇ ਜਦੋਂ ਕਿ ਦੋਨੋਂ ਜਿਹੜੇ ਮੁਲਕ ਨੇ ਉਹ ਨਿਊਕਲੀਅਰ ਪਾਵਰ ਨੇ? ਕੀ ਇਹ ਜੰਗ ਜਿਹੜੀ ਹੈ ਜੀ ਆਹਮੋ ਸਾਹਮਣੇ ਲੜੀ ਜਾਊਗੀ? Not possible. ਕੋਈ ਫੌਜਾਂ ਆਹਮੋ ਸਾਹਮਣੇ ਲਾ ਕੇ, ਜਿਵੇਂ 65 ਵਾਲੀ ਆਪਾਂ ਪੜ੍ਹਦੇ ਹਾਂ, 71 ਵਾਲੀ ਜਿਹੜੀ ਸੁਣਦੇ ਆ, ਉਸ ਕਿਸਮ ਦੀ ਜੰਗ ਨਹੀਂ ਹੋਣੀ। ਜੰਗ ਜਿਹੜੀ ਹੋਣੀ ਆ, ਇਹ ਤਾਂ ਬਸ ਸਾਰੇ ਹੀ ਜਿਹੜੇ ਜੀ ਉਹ ਸੁਸਰੀ ਹੋ ਜਾਣੇ ਆ। ਨਾ ਉਹਦੇ ਜੇ ਕੋਈ ਸੋਚੇ ਕਿ ਪਾਕਿਸਤਾਨ ਦਾ ਡੈਮੇਜ ਹੋ ਜਾਊਗਾ ਜਾਂ ਹਿੰਦੁਸਤਾਨ ਦਾ ਡੈਮੇਜ ਜਿਹੜਾ ਜੀ ਹੋ ਜਾਊਗਾ, ਨੋ, ਉਹ ਤਾਂ ਲੋਕਾਂ ਦਾ ਜਿਹੜਾ ਜੀ ਉਹ ਡੈਮੇਜ ਹੋਣਾ, ਲੋਕ ਜਿਹੜੇ ਆ ਜੀ ਉਹ ਤਬਾਹ ਹੋ ਜਾਣਗੇ ਜੇ ਜੰਗ ਜਿਹੜੀ ਜੀ ਉਹ ਲੱਗਦੀ। ਇਹ ਲੋਕ ਬਿਨਾਂ ਸੋਚੇ ਸਮਝੇ ਤੋਂ ਜੰਗ ਜੰਗ ਜਿਹੜੀ ਜੀ ਉਹ ਅਲਾਪ ਰਹੇ ਸੀਗੇ ਇਹ ਲੋਕ। ਚਲੋ ਹੁਣ ਤਾਂ ਠੰਡੇ ਥੋੜ੍ਹਾ ਜਿਹੜੇ ਉਹ ਪੈਂਦੇ ਦਿਸ ਰਹੇ ਆ, ਕਿਉਂਕਿ ਆਪ ਹੀ ਆਪਣੀ ਗੱਲ ਦੇ ਥੱਲੇ ਆ ਗਏ। ਐਸ.ਐਸ. ਆਹਲੂਵਾਲੀਆ ਹੋਰੀਂ ਜਦੋਂ ਹੁਣ ਇਹ ਕਹਿੰਦੇ ਆ ਕਿ ਉੱਥੇ ਜਿਹੜਾ ਬੰਦੇ ਮਾਰਨਾ ਸਾਡਾ ਮਕਸਦ ਨਹੀਂ ਸੀ, ਨਾ ਉੱਥੇ ਕੋਈ ਮਰਿਆ, ਅਸੀਂ ਤਾਂ ਸਿਰਫ ਡਰਾਉਣਾ ਸੀ। ਹੁਣ ਉਹ ਚੈਨਲ ਜਵਾਬ ਦੇਣਗੇ ਜਿਹੜੇ ਕਹਿੰਦੇ ਸੀ 300 ਉੱਥੇ ਮਾਰੇ ਗਏ, ਕੋਈ ਕਹਿੰਦਾ 325 ਮਾਰੇ ਗਏ।
ਪੰਨੂ ਸਾਹਿਬ, ਇੱਥੇ ਮੈਂ ਤੁਹਾਨੂੰ ਮਾਫ ਕਰਨਾ, ਰੋਕਣਾ ਚਾਹੂੰਗਾ। ਸਾਡੇ ਅੰਮ੍ਰਿਤਸਰ ਦੇ ਵਿੱਚ ਰੇਲ ਹਾਦਸਾ ਹੋਇਆ, ਸਾਨੂੰ ਗਿਣਤੀ ਕਰਦੇ ਕਰਦੇ ਨੂੰ ਇੱਕ ਹਫ਼ਤਾ ਲੱਗ ਗਿਆ। ਤੇ ਇਹਨਾਂ ਕੋਲ ਅਜਿਹੇ ਕਿਹੜੇ ਸੈਂਸਰ ਲੱਗੇ ਹੋਏ ਸੀ ਨੈਸ਼ਨਲ ਮੀਡੀਆ ਵਾਲਿਆਂ ਕੋਲ, ਜਾਂ ਇਹਨਾਂ ਦੇ ਅਜਿਹੇ ਕਿਹੜੇ ਸੂਤਰ ਸੀ ਕਿ ਜਿਨ੍ਹਾਂ ਨੂੰ ਇਹ ਪਤਾ ਲੱਗ ਗਿਆ ਕਿ ਅਸੀਂ 300 ਮਾਰਤਾ?
ਸੈਂਸਰ ਨਹੀਂ ਲੱਗੇ ਹੋਏ ਸੀ, ਇਹ ਕੈਂਸਰ ਲੱਗ ਗਿਆ ਅਸਲ ਦੇ ਵਿੱਚ। ਸਾਡੀ ਸੁਸਾਇਟੀ ਨੂੰ ਇਹ ਕੈਂਸਰ ਲੱਗ ਗਿਆ ਪੈਸੇ ਦਾ।
ਕਿਉਂਕਿ ਇਹ ਵਿਕਾਊ ਇਹ ਲੋਕ ਨੇ ਜੀ, ਇਹਨਾਂ ਨੇ ਪੈਸੇ ਜਿਹੜੇ ਆ ਉਹ ਲੈ ਕੇ, ਕਿਉਂਕਿ ਇਹ ਅਸਲ ਦੇ ਵਿੱਚ ਜਿਹੜਾ ਚੱਲਣਾ ਸ਼ੁਰੂ ਹੋਇਆ, ਤੁਸੀਂ ਇੱਕ ਗੱਲ, ਤੁਸੀਂ ਬਹੁਤ ਕਲੋਜ਼ਲੀ ਵਾਚ ਕਰਦੇ ਹੋ ਸੋਸ਼ਲ ਮੀਡੀਆ ਨੂੰ ਵੀ, ਸਾਰੇ ਕੁਝ ਨੂੰ, ਟਰੋਲਿੰਗ ਲਫ਼ਜ਼ ਆਪਾਂ ਪਹਿਲਾਂ ਨਹੀਂ ਸੁਣਿਆ ਸੀਗਾ, 4 ਸਾਲ 5 ਸਾਲ ਪਹਿਲਾਂ ਨਹੀਂ ਸੁਣਿਆ ਸੀਗਾ। ਹੁਣ ਜਿਹੜਾ ਆਉਣਾ ਸ਼ੁਰੂ ਹੋਇਆ, ਬਕਾਇਦਾ ਤੌਰ ਦੇ ਉੱਤੇ ਇਹਨਾਂ ਨੇ ਆਪਣੀਆਂ ਟੀਮਾਂ ਬਣਾ ਲਈਆਂ, ਹਾਇਰ ਕਰ ਲਈਆਂ। ਉਹਨਾਂ ਦਾ ਮਕਸਦ ਹੀ ਇਹ ਹੈ ਟਰੋਲਿੰਗ ਜਿਹੜੀ ਜੀ ਉਹ ਕਰਨੀ। ਇਹ ਉੱਥੋਂ ਸਾਰਾ ਕੁਝ ਜਿਹੜਾ ਨਾ ਜੀ ਉਹ ਸਟਾਰਟ ਹੁੰਦਾ ਹੈ। ਇਹ ਉਹ ਆ ਜਿਹੜੇ ਇਹ ਕਹਿ ਰਹੇ ਆ 300 ਮਰ ਗਿਆ, 325 ਮਰ ਗਿਆ, 350 ਮਰ ਗਿਆ, ਕਿਹਨੇ ਗਿਣੀ ਆ? ਰਾਤ ਦੇ ਸਮੇਂ ਦਾ ਉਹ ਅਟੈਕ ਹੋਇਆ। ਤੁਸੀਂ ਹੈਰਾਨੀ ਵਾਲੀ ਗੱਲ ਇਹ ਹੋਈ ਕਿ ਪੰਜਾਬ ਬੀਜੇਪੀ ਦੇ ਪ੍ਰਧਾਨ ਰਹਿ ਚੁੱਕੇ ਵਿਅਕਤੀ, ਇੱਕ ਐਮਐਲਏ ਜਿਹੜੇ ਦਿੱਲੀ ਤੋਂ ਨੇ, ਅਕਾਲੀ ਦਲ ਦੇ ਇੱਕ ਸੀਨੀਅਰ ਨੇਤਾ ਨੇ ਮਨਜਿੰਦਰ ਸਿੰਘ ਸਰਸਾ ਹੋਰੀਂ, ਉਹਨਾਂ ਵਰਗੇ ਲੋਕਾਂ ਨੇ ਉਹ ਵੀਡੀਓ ਜਿਹੜੀ ਆਪਣੇ ਜਿਹੜੇ ਉਹਨਾਂ ਦੇ ਵੈਰੀਫਾਈ ਅਕਾਊਂਟ ਨੇ ਉਹਨਾਂ ਦੇ ਉੱਤੇ ਪਾਈ, ਜਿਹੜੀ ਕਿ ਬੱਚਿਆਂ ਦੀ ਖੇਡ ਦਾ ਇੱਕ ਪਾਰਟ ਸੀ। ਜੀ ਜੀ ਜਿਹੜੀ ਕਿ ਵੀਡੀਓ ਗੇਮ ਦਾ ਜਿਹੜਾ, ਉਹਨੂੰ ਇਹ ਕਹਿ ਕੇ ਕਿ ਆਹ ਜਿਹੜਾ ਜੀ ਉਹ ਅਟੈਕ ਹੋਇਆ ਇੱਥੇ, ਬੰਦੇ ਜਿਹੜੇ, ਇਹ ਭੁੱਲ ਕੇ ਕਿ ਉਹ ਚਾਨਣ ਦਿਸ ਰਿਹਾ, ਇਹ ਰਾਤ ਦੇ ਸਮੇਂ ਜਿਹੜਾ ਜੀ ਉਹ ਕੀਤਾ ਗਿਆ ਅਟੈਕ ਜੋ ਜਿਹੜਾ ਜੀ ਉਹ ਦੱਸਿਆ ਜਾ ਰਿਹਾ।
ਉਸ ਚੀਜ਼ ਦੀ ਫਿਰ ਲੋਕਾਂ ਨੇ ਹਿਸਾਬ ਕਿਤਾਬ ਵੀ ਬੜਾ ਲਾਇਆ ਜੀ ਉਹਨਾਂ ਦਾ।
ਲਾਇਆ ਜੀ, ਪਰ ਤੁਸੀਂ ਦੇਖੋ ਇਹ ਕਿੰਨੇ ਗੈਰ ਜ਼ਿੰਮੇਵਾਰਾਨਾ ਸੀਗਾ। ਦੋ ਚੀਜ਼ਾਂ ਹੋ ਗਈਆਂ। ਇੱਕ ਤਾਂ ਜਿਹੜਾ ਕੋਈ ਵੀ ਵਿਅਕਤੀ, ਕੋਈ ਸਮਾਜ, ਕੋਈ ਸੂਬਾ, ਕੋਈ ਮੁਲਕ, ਉਹਦੀਆਂ ਅੱਖਾਂ ਤੇ ਕੰਨ ਹੁੰਦਾ ਮੀਡੀਆ। ਮੀਡੀਆ ਨੇ ਇੱਥੇ ਆਪਣੀਆਂ ਅੱਖਾਂ ਵੀ ਬੰਦ ਕਰ ਲਈਆਂ, ਕੰਨ ਵੀ ਬੰਦ ਕਰ ਲਏ, ਸਿਰਫ ਮੂੰਹ ਚੱਲਦਾ ਰੱਖਿਆ। ਉਹ ਇਸ ਕਰਕੇ ਚੱਲਦਾ ਰੱਖਿਆ ਕਿ ਉਹਦੇ ਵਿੱਚ ਪੈਸਾ ਜਿਹੜਾ ਜੀ ਉਹ ਜਾ ਰਿਹਾ ਸੀਗਾ ਕਿਸੇ ਦੀ ਸ਼ਹਿ ਦੇ ਉੱਤੇ। ਸਭ ਨੂੰ ਪਤਾ ਕਿਹਦੀ ਸ਼ਹਿ ਦੇ ਉੱਤੇ ਇਹ ਸਾਰਾ ਕੁਝ ਜਿਹੜਾ ਜੀ ਉਹ ਇਹ ਪਲੈਨਿੰਗ ਦੇ ਨਾਲ ਕੀਤਾ ਗਿਆ, ਪਲੈਨਿੰਗ ਦੇ ਨਾਲ ਇਹ ਕ੍ਰੀਏਟ ਕੀਤਾ ਗਿਆ ਕਿ ਇੱਕ ਜੰਗ ਦਾ ਜਿਹੜਾ ਜੀ ਉਹ ਮਾਹੌਲ ਬਣਾ ਕੇ, ਕਿਉਂਕਿ ਇਲੈਕਸ਼ਨਸ ਨੇ ਇਹ, ਇਸ ਕਰਕੇ ਸਾਰਾ ਕੁਝ ਜਿਹੜਾ ਜੀ ਇਹ ਉਹਦੇ ਕਰਕੇ ਹੋਇਆ। ਪਰ ਮੈਂ ਸਮਝਦਾ ਹਾਂ ਕਿ ਸੋਸ਼ਲ ਮੀਡੀਆ ਦਾ ਇੱਕ ਵਾਰੀ ਫੇਰ ਬੜਾ ਪੋਜ਼ਿਟਿਵ ਜਿਹੜਾ ਜੀ ਉਹ ਰੋਲ ਰਿਹਾ ਔਰ ਲੋਕ ਨਿਰੰਤਰ ਬੋਲਣਾ ਸ਼ੁਰੂ ਹੋਏ। ਪਹਿਲਾਂ ਪਹਿਲਾਂ ਟਰੋਲਿੰਗ ਮੇਰੀ ਵੀ ਹੋਈ ਜੀ, ਤੁਹਾਡੀ ਵੀ ਹੋਈ, ਸਾਰਿਆਂ ਦੀ ਜਿਹੜੀ ਉਹ ਹੋਈ ਇਸ ਗੱਲ ਨੂੰ ਲੈ ਕੇ। ਪਰ ਅੱਜ ਲੋਕ ਜਿਹੜਾ ਜੀ ਇੰਨੇ ਦਿਨ ਬੀਤਣ ਤੋਂ ਬਾਅਦ ਲੋਕ ਸਮਝ ਰਹੇ ਆ ਕਿ ਯੈਸ, ਸਾਡੇ ਨਾਲ ਧੋਖਾ ਹੋ ਚੱਲਿਆ ਸੀ ਪਰ ਅਸੀਂ ਬਚ ਗਏ।
ਜੀ ਜੀ ਇੱਕ ਪਾਸੇ ਪੰਨੂ ਸਾਹਿਬ, ਵੱਡਾ ਸਵਾਲ ਇਹ ਹੈ ਕਿ 8 ਬਿਲੀਅਨ ਤੱਕ ਦਾ ਜਿਹੜਾ ਖਰਚਾ ਪਾਕਿਸਤਾਨ ਕਰਦਾ ਹੈ, 60 ਬਿਲੀਅਨ ਤੱਕ ਸਾਡਾ ਖਰਚਾ ਪਹੁੰਚ ਗਿਆ ਹਥਿਆਰਾਂ ਵਾਲਾ, ਤੇ ਸਾਡੇ ਮਾਸਟਰ ਨੇ ਜਿਹੜੇ ਉਹ ਡੰਡੇ ਖਾ ਰਹੇ ਨੇ ਕਿ ਉਹਨਾਂ ਨੂੰ ਦੇਣ ਨੂੰ ਤਨਖਾਹ ਨਹੀਂ ਹੈ। ਇਹ ਤੁਸੀਂ ਕਿੱਧਰਲੇ ਪਾਸੇ ਨੂੰ ਜਾ ਰਹੀ ਨੇ ਸਾਡੀਆਂ ਸਰਕਾਰਾਂ?
ਕੈਨੇਡਾ ਤੇ ਅਮਰੀਕਾ ਦਾ ਬਾਰਡਰ ਲੱਗਦਾ ਜੀ। ਥਾਂ ਥਾਂ ਦੇ ਉੱਤੇ ਜਿਹੜੇ ਪੀਸ ਬ੍ਰਿਜ ਨੇ ਉਹ ਬਣੇ ਹੋਏ ਆ। ਤੁਸੀਂ ਆਪਣੀ ਆਈਡੈਂਟੀਟੀ ਵਿਖਾਈ, ਤੁਸੀਂ ਦੂਜੇ ਪਾਸੇ ਲੰਘ ਗਏ। ਮੁਲਕ ਦੋ ਨੇ। ਉਹ ਕੋਈ ਇਹਨਾਂ ਸਰਹੱਦਾਂ ਦੇ ਉੱਤੇ, ਮਿਲਟਰੀ ਦੇ ਉੱਤੇ ਪੈਸਾ ਨਹੀਂ ਖਰਚ ਰਹੇ। ਚਲੋ ਅਮਰੀਕਾ ਦੇ ਕੋਲੇ ਤਾਂ ਬਹੁਤ ਵੱਡੀ ਮਿਲਟਰੀ ਹੈ, ਕੈਨੇਡਾ ਦੇ ਕੋਲੇ ਤਾਂ ਕੋਈ ਮਿਲਟਰੀ ਨਹੀਂ ਹੈਗੀ। ਤੁਸੀਂ ਦੇਖੋ ਕੋਰੀਆ ਦੇ ਬਾਰੇ ਚ ਆਪਾਂ ਦੇਖਦੇ, ਉਹ ਕਿਉਂ ਗੱਲਬਾਤ ਦੇ ਉੱਤੇ ਆਏ?
ਅੱਜ ਉਹ ਯੋਗ ਹੀ ਨਹੀਂ ਜਿਹੜਾ ਹੈਗਾ। ਜਦੋਂ ਤੁਸੀਂ ਹਥਿਆਰਾਂ ਦੇ ਉੱਤੇ ਪੈਸੇ ਲਾਓਗੇ, ਅੱਜ ਸਭ ਤੋਂ ਵੱਡੀ ਜੰਗ ਜਿਹੜੀ ਆ ਉਹ ਅਨਪੜ੍ਹਤਾ ਦੇ ਖਿਲਾਫ ਲੜ ਹੋਣੀ ਚਾਹੀਦੀ ਆ। ਸਭ ਤੋਂ ਵੱਡੀ ਜੰਗ ਜਿਹੜੀ ਆ ਉਹ ਭੁੱਖੇ ਵਿਚਾਰੇ ਜਿਹੜੇ ਰਾਤ ਨੂੰ ਸੌਂ ਜਾਂਦੇ ਆ, ਉਹਨਾਂ ਦੇ ਵਾਸਤੇ ਜਿਹੜੀ ਉਹ ਲੜ ਹੋਣੀ ਚਾਹੀਦੀ ਆ। ਅੱਜ ਸਭ ਤੋਂ ਵੱਡੀ ਜੰਗ ਉਹ ਘਾਤਕ ਬਿਮਾਰੀਆਂ ਜਿਹਨੂੰ ਮਨੁੱਖ ਨੂੰ ਜਿਹੜੀਆਂ ਲੱਗ ਗਈਆਂ ਨੇ, ਉਹ ਚਾਹੇ ਕੈਂਸਰ ਹੈ, ਚਾਹੇ ਉਹ ਏਡਜ਼ ਹੈ, ਉਹਨਾਂ ਦੇ ਬਾਰੇ ਵਿੱਚ ਜਿਹੜੀ ਉਹ ਲੜ ਹੋਣੀ ਚਾਹੀਦੀ ਆ। ਤੁਹਾਡੇ ਕੋਲੇ ਇੱਕ ਹਸਪੀਟਲ ਤਾਂ ਸਰਕਾਰੀ ਚੱਲ ਨਹੀਂ ਰਹੇ, ਡਿਸਪੈਂਸਰੀਆਂ ਤੁਸੀਂ ਤਬਾਹ ਕਰ ਲਈਆਂ, ਸਕੂਲ ਦੇ ਢਾਂਚੇ ਜਿਹੜੇ ਉਹ ਤੁਸੀਂ ਤਬਾਹ ਕਰਕੇ ਬਹਿ ਗਏ, ਉਹਨਾਂ ਦੇ ਵਾਸਤੇ ਤੁਸੀਂ ਬਜਟ ਹਰ ਸਾਲ ਕੱਟੀ ਜਾ ਰਹੇ ਹੋ, ਸ਼ਰਾਬ ਦਾ ਕੋਟਾ ਵਧਾਈ ਜਾ ਰਹੇ ਹੋ, ਹਥਿਆਰਾਂ ਦੇ ਉੱਤੇ ਪੈਸੇ ਲਾ ਰਹੇ ਹੋ। ਕਿਉਂ ਹਥਿਆਰਾਂ ਦੇ ਉੱਤੇ ਲਾ ਰਹੇ ਹੋ? ਰਫਾਲ ਡੀਲ ਦਾ ਸਭ ਨੂੰ ਪਤਾ ਕਿ ਕਿਹਨੂੰ ਉਹਦੇ ਵਿੱਚ ਜਿਹੜਾ ਜੀ ਉਹ ਫਾਇਦਾ ਹੋਇਆ, ਕਿਉਂਕਿ ਉਹ ਸਪਾਂਸਰ ਨੇ।
ਜੀ ਜੀ
ਇਸ ਕਰਕੇ ਇਹ ਤਾਂ ਲੋਕਾਂ ਨੂੰ ਜਿਹੜਾ ਜੀ ਉਹ ਸੋਚਣਾ ਪਊਗਾ ਕਿ ਜੰਗ ਜਿਹੜੀ ਹੈ ਜੀ ਉਹਦੇ ਵਿਰੋਧ ਦੇ ਵਿੱਚ ਡਟ ਕੇ ਖੜਨਾ ਪਊਗਾ, ਬੋਲਣਾ ਪਊਗਾ। ਜੇ ਅੱਜ ਨਾ ਬੋਲੇ, ਬੋਲਣ ਜੋਗੇ ਨਹੀਂ ਰਹੋਗੇ।
ਜੀ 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 ਬਿਲਕੁਲ। ਔਰ ਇੱਕ ਗੱਲ ਹੋਰ ਪੰਨੂ ਸਾਹਿਬ, ਟਰੰਪ ਤੇ ਬਹੁਤ ਸ਼ਕਤੀਸ਼ਾਲੀ ਹੈ ਇਸ ਵੇਲੇ, ਉਹ ਵੀ ਤਾਲਿਬਾਨਾਂ ਨੂੰ ਲੈ ਕੇ ਟੇਬਲ ਟਾਕ ਤੇ ਆ ਗਿਆ ਤੇ ਕਸ਼ਮੀਰ ਤੇ ਤਾਂ ਮਸਲਾ ਹੀ ਮੈਨੂੰ ਲੱਗਦਾ ਨਹੀਂ ਕੁਝ ਹੈ।
ਸਰ, ਤੁਸੀਂ ਕੋਈ ਵੀ ਜੰਗ ਦਾ ਇਤਿਹਾਸ ਲਾ ਲਓ, ਚਲੋ ਆਪਾਂ ਭਾਰਤ ਪਾਕਿਸਤਾਨ ਦੀ ਜੰਗ ਦਾ ਨਾਂ ਵੀ ਕਰੀਏ, 71 ਵਾਲੀ ਹੈ, 65 ਵਾਲੀ ਹੈ, ਕਾਰਗਿਲ ਵਾਰ ਹੈ, ਅਖੀਰ 'ਚ ਕੀ ਹੁੰਦਾ ਜੀ? ਇਹੀ ਹੁੰਦਾ ਵੀ let's talk, ਬਹਿ ਕੇ ਗੱਲ ਕਰੀਏ। ਜੇ ਗੱਲ ਹੀ ਹੋਣੀ ਆ, ਜੇ ਗੱਲ ਹੀ ਕਰਨੀ ਆ, ਤੇ ਫਿਰ ਇਹ ਜੰਗ ਤੋਂ ਬਿਨਾਂ ਨਹੀਂ ਹੋ ਸਕਦੀ। ਮੈਂ ਇੱਕ ਜਗ੍ਹਾ ਦੇ ਉੱਤੇ ਬਹੁਤ ਵਧੀਆ ਕੋਟ ਕਿਸੇ ਦਾ ਪੜ੍ਹਿਆ ਸੀ ਵੀ ਮੰਨ ਲਓ ਤੁਸੀਂ ਦੋ ਜਾਣੇ, ਦੋ ਘਰ ਦੇ ਜੀ ਆਪਸ ਦੇ ਵਿੱਚ ਬੋਲ ਬੁਲਾਰਾ ਹੋ ਗਿਆ, ਲੜ ਪਏ 15 ਦਿਨ ਲੜੇ ਰਹੋਗੇ, 15 ਮਹੀਨੇ ਲੜੇ ਰਹੋਗੇ, 15 ਸਾਲ ਲੜੇ ਰਹੋਗੇ, ਅਖੀਰ ਕੀ ਹੋਊਗਾ?
ਜੀ,
ਤੁਸੀਂ ਗੱਲ ਕਰੋਗੇ ਉਹਦੇ ਵਾਸਤੇ 15 ਦਿਨ ਵੀ ਕਿਉਂ ਲੰਘਾਉਣੇ?
ਜੀ, ਜੀ ਬਿਲਕੁਲ।
15 ਸਾਲ ਦੀ ਉਡੀਕ ਕਿਉਂ ਕਰਨੀ?
ਜੀ।
ਜੇ ਹੱਲ ਜਿਹੜਾ ਆ ਉਹ ਗੱਲਬਾਤ ਹੈ, ਜੇ ਹੱਲ ਜਿਹੜਾ ਉਹ ਟੇਬਲ ਹੈ, ਤੇ ਫਿਰ ਜੰਗ ਕਿਉਂ?
ਜੀ।
ਇਹ ਮਹਿਜ਼ ਟੇਬਲ ਦੇ ਉੱਤੇ ਹੀ ਬਹਿ ਕੇ ਕਿਉਂ ਨਹੀਂ? ਅੱਜ ਜੇ ਦੋਨੋਂ ਮੁਲਕ ਜਿਹੜੇ ਆ ਜੀ, ਇਹ ਖਾਸ ਤੌਰ ਦੇ ਉੱਤੇ ਪੰਜਾਬ ਦੀ ਆਪਾਂ ਗੱਲ ਕਰਾਂਗੇ, ਜਦੋਂ ਪੰਜਾਬ ਇਹ ਚੀਰਿਆ ਗਿਆ 1947 ਦੇ ਵਿੱਚ, ਜੇ ਅੱਜ ਇਹ ਦੋਨੋਂ ਮੁਲਕ ਜਿਹੜੇ ਆ ਜੀ ਉਹ ਵਪਾਰ ਦੇ ਰਾਹੀਂ ਅੱਗੇ ਵਧਦੇ ਆ, ਸਭ ਤੋਂ ਵੱਧ ਜੇ ਕੋਈ ਖੁਸ਼ਹਾਲ ਹੋ ਸਕਦਾ ਤੇ ਚੜ੍ਹਦਾ ਤੇ ਲਹਿੰਦਾ ਪੰਜਾਬ ਹੋ ਸਕਦਾ, ਜਿਹਨੂੰ ਅੱਜ ਵੀ ਇੱਕ ਸਾਜ਼ਿਸ਼ ਦੇ ਤਹਿਤ, ਦੇਖੋ ਮੁੰਬਈ ਦੇ ਵਿੱਚ ਅਟੈਕ ਹੋਇਆ ਕਰਾਚੀ ਤੇ ਮੁੰਬਈ ਦਾ ਵਪਾਰ ਅੱਜ ਵੀ ਚੱਲਦਾ ਇੱਥੇ ਆ ਹੁਣ ਫੇਰ ਚੁੱਕ ਕੇ 200% ਉਹਦੇ ਉੱਤੇ ਜਿਹੜਾ ਜੀ ਲਾਤਾ, 1400 ਮਜ਼ਦੂਰ ਕੱਲਾ ਵਾਹਗਾ ਦੇ ਉੱਤੇ ਭਾਰਤ ਵਾਲੀ ਸਾਈਡ ਦੇ ਉੱਤੇ ਰੋਜ਼ ਰੋਟੀ ਖਾਂਦਾ, ਇੰਨਾ ਹੀ ਪਾਕਿਸਤਾਨ ਵਾਲੀ ਸਾਈਡ ਦੇ ਉੱਤੇ ਵੀ ਹੋਊਗਾ।
ਜੀ, ਜੀ।
ਕਿਸੇ ਨੇ ਉਹਨਾਂ ਦੇ ਚੁੱਲ੍ਹਿਆਂ ਦਾ ਸੋਚਿਆ? ਉਹਨਾਂ ਦੇ ਚੁੱਲ੍ਹੇ ਠੰਡੇ ਹੋ ਗਏ ਕਿੰਨਾ ਵਪਾਰ ਜਿਹੜਾ ਜੀ ਉਹ ਠੱਪ ਹੋ ਗਿਆ।
ਜੀ।
ਇੱਥੇ ਹੀ ਕਿਉਂ ਐਡੀ ਵੱਡੀ ਜਿਹੜੀ ਜੀ ਰਿਸਟ੍ਰਿਕਸ਼ਨ ਲਾ ਦਿੱਤੀ ਗਈ? ਕਿਸੇ ਹੋਰ ਜਿੱਥੋਂ ਵਪਾਰ ਹੁੰਦਾ ਉੱਥੇ ਕਿਉਂ ਨਹੀਂ ਲੱਗੀ?
ਜੀ, ਵੱਡਾ ਸਵਾਲ ਹੈ ਪੰਨੂ ਸਾਹਿਬ ਇਹ। ਲੇਕਿਨ ਇੱਕ ਚੀਜ਼ ਹੋਰ ਹੈ, ਜਿਹੜਾ ਸਾਰੇ ਕੰਟੈਂਟ ਦੇ ਵਿੱਚੋਂ ਜਿਹੜਾ ਜਿੰਨਾ ਵੀ ਘਟਨਾਕ੍ਰਮ ਹੋਇਆ ਹੈ 14 ਫਰਵਰੀ ਤੋਂ 1 ਮਾਰਚ ਤੱਕ ਦਾ, ਮੀਡੀਆ ਦੀ ਭੂਮਿਕਾ ਦੀ ਇੰਨੀ ਜਿਹੜੀ ਆਲੋਚਨਾ ਕਿਉਂ ਹੋਈ? ਇੱਥੇ ਤੱਕ ਕਿ ਲੋਕ ਕਹਿਣ ਲੱਗ ਗਏ ਕਿ ਜੀ ਅਸੀਂ ਹੁਣ ਮੋਰਚਾ ਲਾਣਾ ਮੀਡੀਆ ਦੇ ਖਿਲਾਫ।
ਮੈਂ ਤਾਂ ਇਹਨੂੰ ਮੀਡੀਆ ਹੀ ਨਹੀਂ ਮੰਨਦਾ ਜੀ, ਸੱਚੀ ਪੁੱਛੋ ਇਹ ਮੀਡੀਆ ਨਹੀਂ ਹੈ। ਮੈਂ ਜਿਵੇਂ ਕਿਹਾ ਕਿਸੇ ਵੀ ਸਮਾਜ ਦੇ, ਕਿਸੇ ਵੀ ਸੂਬੇ ਦੇ, ਕਿਸੇ ਵੀ ਮੁਲਕ ਦੇ ਅੱਖਾਂ ਤੇ ਕੰਨ ਹੁੰਦਾ ਮੀਡੀਆ। ਮੀਡੀਆ ਨੇ ਉਹ ਗੱਲ ਜਿਹੜੀ ਉਠਾਉਣੀ ਹੁੰਦੀ ਆ, ਉਹਨਾਂ ਲੋਕਾਂ ਦੀ ਆਵਾਜ਼ ਉਠਾਉਣੀ ਹੁੰਦੀ ਜਿਨ੍ਹਾਂ ਕੋਲੇ ਪਲੇਟਫਾਰਮ ਕੋਈ ਨਹੀਂਗਾ। ਇਹ ਉਹ ਪਲੇਟਫਾਰਮ ਹੈ ਜਿੱਥੋਂ ਆਮ ਲੋਕਾਂ ਦੀ ਆਵਾਜ਼ ਜਿਹੜੀ ਉਹ ਉੱਠਣੀ ਹੁੰਦੀ ਹੈ। ਇੱਥੇ ਆਮ ਲੋਕਾਂ ਦੀ ਆਵਾਜ਼ ਉੱਠੀ ਕਿੱਥੇ ਹੈ ਜੀ? ਇੱਥੇ ਤਾਂ ਆਵਾਜ਼ ਉੱਠੀ ਆ ਉਹਨਾਂ ਲੋਕਾਂ ਦੀ ਜਿਹੜੇ ਇਹ ਚਾਹੁੰਦੇ ਸੀ ਕਿ ਆਹ ਜਿਹੜਾ ਜੀ ਉਹ ਕੀਤਾ ਜਾਵੇ। ਇਹ ਬਿਲਕੁਲ ਤੁਹਾਡਾ ਪੁਆਇੰਟ ਬਹੁਤ ਵੱਡਾ ਹੈ। ਮੈਂ ਸਮਝਦਾ ਜਿਹੜੇ ਖਾਸ ਤੌਰ ਦੇ ਉੱਤੇ ਨਵੀਂ ਜਨਰੇਸ਼ਨ ਸਾਡੀ ਮੀਡੀਆ ਦੇ ਵਿੱਚ ਜਿਹੜੀ ਉਹ ਆ ਰਹੀ ਹੈ, ਉਹਨਾਂ ਨੂੰ ਸਭ ਤੋਂ ਪਹਿਲਾਂ ਇਹਦੇ ਉੱਤੇ ਜਿਹੜੀ ਸਟੱਡੀ ਕਰਨੀ ਚਾਹੀਦੀ ਹੈ ਕਿ ਏਡੀ ਵੱਡੀ ਜੇ ਗੱਲ ਉੱਠੀ, ਕੁਝ ਲੋਕ ਕੁਝ ਅਦਾਰਿਆਂ ਦੇ ਖਿਲਾਫ ਬੋਲਣਾ ਕਿਉਂ ਉਹਨਾਂ ਨੇ ਸ਼ੁਰੂ ਕਰ ਦਿੱਤਾ, ਉਹਨਾਂ ਦੇ ਖਿਲਾਫ ਐਜੀਟੇਸ਼ਨ ਕਿਉਂ? ਕਦੀ ਸੁਣਿਆ ਸੀ ਪਹਿਲਾਂ ਜੀ? ਨਹੀਂ ਸੀ ਸੁਣਿਆ, ਕਦੀ ਵੀ ਨਹੀਂ ਸੀ ਜਿਹੜਾ ਜੀ ਉਹ ਸੁਣਿਆ। ਇਹ ਲੋਕ ਕਿਉਂ ਭੁੱਲ ਰਹੇ ਆ ਕਿ ਉਹ ਟਾਈਮ ਨਹੀਂ ਹੈਗਾ ਵੀ 7:30 ਵਾਲੀਆਂ ਖਬਰਾਂ 'ਚ ਹੀ ਪਤਾ ਲੱਗਦਾ ਹੁੰਦਾ ਸੀ ਵੀ ਕੀ ਹੋਇਆ। ਹੁਣ ਤਾਂ ਹਰ ਵਿਅਕਤੀ ਦੇ ਹੱਥ ਦੇ ਵਿੱਚ ਫੋਨ ਹੈ, ਸੋਸ਼ਲ ਮੀਡੀਆ ਦਾ ਇਹ ਯੁੱਗ ਹੈ। ਤੁਸੀਂ ਇੱਕ ਵਾਰੀ, ਦੋ ਵਾਰੀ, ਹੱਦ ਤਿੰਨ ਵਾਰੀ ਕਿਸੇ ਨੂੰ ਮੂਰਖ ਬਣਾ ਸਕਦੇ ਹੋ। ਜੇ ਕੋਈ ਇਹ ਵਿਅਕਤੀ ਮੀਡੀਆ ਦੇ ਉੱਤੇ ਬੈਠਾ ਜਾਂ ਇਹਨਾਂ ਚੈਨਲਾਂ ਦੇ ਉੱਤੇ ਬੈਠੇ ਲੋਕ ਇਹ ਸੋਚਦੇ ਆ ਕਿ ਅੱਗੇ ਜਿਹੜੇ ਕਮਲੇ ਬੈਠੇ ਆ, ਤੇ ਉਹ ਫਿਰ ਉਹ ਕਹਾਵਤ ਆ ਵੀ ਕਿਸੇ ਨੇ ਕਿਹਾ ਸੀਗਾ ਵੀ ਤੈਨੂੰ ਯਾਰ ਸਾਰਾ ਪਿੰਡ ਕਮਲਾ ਕਹਿੰਦਾ, ਕਹਿੰਦਾ ਮੇਰੇ ਵਾਸਤੇ ਸਾਰਾ ਪਿੰਡ ਕਮਲਿਆਂ ਦਾ। ਜੇ ਇਹ ਸੋਚਦੇ ਆ ਨਾ ਕਿ ਮੂਹਰੇ ਬੈਠੇ ਲੋਕ ਕਮਲੇ ਨੇ, ਤੇ ਇਹਨਾਂ ਚੈਨਲਾਂ ਵਾਲਿਆਂ ਨੂੰ ਵੀ ਸਮਝਣਾ ਚਾਹੀਦਾ ਕਿ ਲੋਕ ਤੁਹਾਨੂੰ ਕਮਲੇ ਕਹਿਣ ਲੱਗੇ।
ਜੀ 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 ਇੱਕ ਹੋਰ ਜਿਹੜਾ ਬੜਾ ਅਹਿਮ ਸਵਾਲ ਇੱਥੇ ਇਹ ਉੱਠਦਾ ਪੰਨੂ ਸਾਹਿਬ ਕਿ ਸੋਸ਼ਲ ਮੀਡੀਆ ਦੀ ਪੂਰੇ ਸੰਦਰਭ ਦੇ ਵਿੱਚ ਭੂਮਿਕਾ ਨੂੰ ਕਿਵੇਂ ਵਾਚਦੇ ਹੋ ਤੁਸੀਂ?
ਮੈਂ ਸਮਝਦਾ ਜੀ ਬਹੁਤ ਪੋਜ਼ਿਟਿਵ ਜਿਹੜੀ ਜੀ ਉਹ ਰਹੀ। ਇਹ ਠੀਕ ਹੈ, ਟਰੋਲਿੰਗ ਵਾਲੇ ਨੂੰ ਜੇ ਆਪਾਂ ਛੱਡ ਦਈਏ।
ਜੀ, ਉਹ ਤਾਂ ਪ੍ਰੋਫੈਸ਼ਨਲ ਹੋ ਗਏ ਨਾ ਜੀ।
ਪ੍ਰੋਫੈਸ਼ਨਲ ਹੋ ਗਏ। ਉਹਨਾਂ ਨੇ ਆਪਣਾ ਗੰਦ ਪਾਉਣ ਦੀ ਜਿਹੜੀ ਉਹ ਕੋਸ਼ਿਸ਼ ਕੀਤੀ, ਉਹ ਕਰਨਗੇ, ਅੱਗੋਂ ਵੀ ਕਰਨਗੇ। ਚੋਣਾਂ ਆ ਰਹੀਆਂ ਨੇ, ਚੋਣਾਂ ਦੇ ਵਿੱਚ ਹੋਰ ਬਹੁਤ ਜਿਹੜਾ ਜੀ ਉਹ ਗੰਦ ਪੈਣਾ। ਇਹਦੇ ਬਾਵਜੂਦ ਕੁਝ ਲੋਕ ਜਿਹੜੇ ਬਲੌਗਰ, ਮੈਂ ਉਹਨਾਂ ਨੂੰ ਨਾਮ ਦਿੰਦਾ, ਜਿਹੜੇ ਬਲੌਗਰ ਨੇ, ਜਿਹੜੇ ਆਪਣੀ ਗੱਲ ਖੜਕਾ ਕੇ ਲਿਖਦੇ ਆ, ਪੰਜਾਬ ਦੇ ਵਿੱਚ ਵੀ ਉਹ ਹੈਗੇ ਨੇ, ਪੰਜਾਬ ਦੇ ਵਿੱਚ ਵੀ 25-30 ਤਾਂ ਉਹ ਬੈਠੇ ਆ ਜਿਹੜੇ ਲਿਖਦੇ ਨੇ, ਉਹਨਾਂ ਨੇ ਲਿਖਿਆ। ਤੁਸੀਂ ਦੇਖੋ, ਇਹ ਜਾਗ ਲੱਗਣ ਵਾਲੀ ਗੱਲ ਹੁੰਦੀ ਹੈ। ਕੁਇੰਟਲ ਦੁੱਧ ਆ, ਉਹਦੇ ਵਿੱਚ ਦੋ ਚਮਚੇ ਦਹੀਂ ਦੇ ਪਾਈ ਦੇ ਤੇ ਸਵੇਰ ਨੂੰ ਦਹੀਂ ਜੰਮ ਜਾਂਦਾ। ਤੇ ਉਹ ਦੋ ਚਮਚੇ ਹੀ ਸੀਗੇ, ਉਹਨਾਂ ਨੇ ਦਹੀਂ ਜਮਾ ਦਿੱਤਾ ਹੌਲੀ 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 ਹੌਲੀ। ਔਰ ਮੈਂ ਇਹ ਸਮਝਦਾ ਕਿ ਪੰਜਾਬੀਆਂ ਨੂੰ ਇਸ ਵਾਰੀ ਇਹ ਕ੍ਰੈਡਿਟ ਦੇਣਾ ਬਣਦਾ। ਪੰਜਾਬੀਆਂ ਨੇ, ਚਾਹੇ ਉਹ ਦੁਨੀਆ ਦੇ ਵਿੱਚ ਜਿੱਥੇ ਵੀ ਬੈਠੇ ਆ, ਉਹਨਾਂ ਨੇ ਜੰਗ ਦਾ ਵਿਰੋਧ ਕੀਤਾ ਔਰ ਉਹਨਾਂ ਦੇ ਵੱਲੋਂ ਕੀਤਾ ਗਿਆ ਇਹ ਵਿਰੋਧ ਜਿਹੜਾ ਸੀਗਾ, ਹੌਲੀ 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 ਇੱਕ ਵੱਡੀ ਆਵਾਜ਼ ਦੇ ਰੂਪ ਦੇ ਵਿੱਚ ਜਿਹੜਾ ਜੀ ਉਹ ਉੱਭਰਿਆ। ਚਾਹੇ ਉਹ ਇਹ ਕਿਹਾ ਜਾ ਰਿਹਾ, ਇੱਧਰ ਪ੍ਰਚਾਰਿਆ ਜਾ ਰਿਹਾ ਜੀ ਕਿ ਇਹ ਪਾਕਿਸਤਾਨ ਦੇ ਵੱਲੋਂ ਜਾਣਬੁੱਝ ਕੇ ਸਾਈਨ ਦੇ ਕੇ ਖੜ੍ਹੇ ਕੀਤੇ ਗਏ ਆ, ਚਾਹੇ ਜਾਣਬੁੱਝ ਕੇ ਸਾਈਨ ਦੇ ਕੇ ਖੜ੍ਹੇ ਕੀਤੇ ਗਏ ਹੋਣ, ਮੈਂ ਫਿਰ ਵੀ ਉਹਨਾਂ ਦੀ ਜਿਹੜੀ ਉਹ ਤਾਰੀਫ ਕਰੂੰਗਾ। ਔਰ ਇਹ ਬਿਨਾਂ ਕਿਸੇ ਝਿਜਕ ਤੋਂ, ਬਿਨਾਂ ਕਿਸੇ ਜਿਹੜਾ ਜੀ ਡਰ ਤੋਂ ਮੈਂ ਕਹੂੰਗਾ ਕਿ ਇੱਥੇ ਇਮਰਾਨ ਖਾਨ ਹੋਰਾਂ ਦੀ ਤਾਰੀਫ ਹੋਣੀ ਚਾਹੀਦੀ ਆ ਕਿ ਉਸ ਬੰਦੇ ਨੇ ਜੰਗ ਨਹੀਂ ਲੱਗਣ ਦਿੱਤੀ, ਜੰਗ ਨੂੰ ਟਾਲਣ ਦੇ ਵਾਸਤੇ ਉਹਨੇ ਲਗਾਤਾਰ ਜਿਹੜੀ ਜੀ ਉਹ ਕੋਸ਼ਿਸ਼ ਕੀਤੀ। ਕਦੀ ਪਹਿਲਾਂ ਆਪਾਂ ਸੋਚਿਆ ਸੀ ਕਿ ਪਾਕਿਸਤਾਨ ਦੀ ਤਰਫੋਂ ਇਸ ਕਿਸਮ ਦੀਆਂ ਜਿਹੜੀਆਂ ਕੋਸ਼ਿਸ਼ਾਂ ਹੁੰਦੀਆਂ? ਅੱਜ ਜੇ ਇਹੋ ਜਿਹੀਆਂ ਕੋਸ਼ਿਸ਼ਾਂ ਇਸ ਸਾਈਡ ਦੇ ਉੱਤੇ ਵੀ ਹੋਣ ਤੇ ਹੋ ਸਕਦਾ ਹੈ ਕਿ ਸਾਡਾ ਇਹ ਖਿੱਤਾ ਹਮੇਸ਼ਾ ਦੇ ਵਾਸਤੇ ਜੰਗ ਤੋਂ ਬਚੇ।
ਪੰਨੂ ਸਾਹਿਬ, ਜਿਹੜਾ ਸੱਚ ਬੋਲਦਾ ਹੈ ਤਾਲਾ ਲਾਇਆ ਜਾਂਦਾ, ਕੋਸ਼ਿਸ਼ ਕਰਦੇ ਨੇ ਸਮੇਂ ਦੇ ਸਰਕਾਰਾਂ ਕਿਸੇ ਨਾ ਕਿਸੇ ਤਰੀਕੇ ਨਾਲ ਉਲਝਾ ਲੈਣ। ਤੁਹਾਡੀ ਜ਼ੁਬਾਨ ਨੂੰ ਵੀ ਤਾਲਾ ਲਾਉਣ ਦੀ ਕੋਸ਼ਿਸ਼ ਕੀਤੀ ਸੀ?
ਕੋਈ ਗੱਲ ਨਹੀਂ ਜੀ, ਉਹ ਤਾਂ ਮੈਨੂੰ ਪਤਾ ਜੀ ਜਿੱਧਰ ਤੁਸੀਂ ਇਸ਼ਾਰਾ ਕਰ ਰਹੇ ਹੋ। ਮੈਂ ਹੁਣੇ ਹੀ ਮਾਨਯੋਗ ਅਦਾਲਤ ਨੇ ਮੈਨੂੰ ਉਹਦੇ ਵਿੱਚੋਂ ਜਿਹੜਾ ਜੀ ਉਹ ਬਰੀ ਕਰਤਾ। ਮੈਂ ਸਮਝਦਾ ਮੇਰੇ ਤਾਂ ਮੂੰਹ ਤੇ ਤਾਲਾ ਲਾਉਣ ਦੀ ਕੋਸ਼ਿਸ਼ ਸੀ, ਉਹਨਾਂ ਦੇ ਮੂੰਹ ਤੇ ਥੱਪੜ ਵੱਜ ਗਿਆ ਜੀ। ਹੁਣ ਉਹ ਆਪਣਾ ਮੂੰਹ ਚੈੱਕ ਜਿਹੜਾ ਜੀ ਉਹ ਕਰ ਲੈਣ ਵੀ ਕਿੰਨਾ ਕੁ ਲਾਲ ਹੋਇਆ। ਜੇ ਲਾਲੀ ਕਿਤੇ ਘਟ ਗਈ ਤੇ ਉਹ ਦੁਬਾਰਾ ਕੋਸ਼ਿਸ਼ ਕਰਕੇ ਦੇਖ ਲੈਣ।
ਤੁਹਾਡੇ ਮਾਮਲੇ 'ਚ ਵੀ ਪੰਨੂ ਸਾਹਿਬ ਇਹੀ ਹੋਇਆ ਸੀ, ਖਰੀਦੇ ਗਏ ਸੀ, ਜਿਸ ਤਰੀਕੇ ਨਾਲ ਦਿਖਾਇਆ, ਸਾਰਾ ਮੀਡੀਆ ਨੇ ਦਿਖਾਇਆ।
ਬਿਲਕੁਲ ਜੀ, ਬਹੁਤ ਕੁਝ, ਕਿਵੇਂ ਉਹ ਲਿਆ ਕੇ ਜਨਾਨੀਆਂ ਜਿਹੜੀਆਂ ਸੀਗੀਆਂ ਜੀ ਕਿਰਾਏ ਦੇ ਉੱਤੇ ਸ਼ਾਹੀ ਪਾਉਣ ਦੀ ਕੋਸ਼ਿਸ਼ ਕੀਤੀ ਗਈ। 2.5 ਮਹੀਨੇ ਮੈਂ ਜੇਲ੍ਹ ਦੇ ਵਿੱਚ ਰਿਹਾ। ਜੇਲ੍ਹ ਦੇ ਅੰਦਰ ਜੋ ਕੁਝ ਮਾਨਸਿਕ ਤਸ਼ੱਦਦ ਮੈਨੂੰ ਝੱਲਣਾ ਪਿਆ, ਬਾਵਰਦੀ ਪੁਲਿਸ ਵਾਲਾ ਜਿਹੜਾ ਜੀ ਉਹ ਜਾ ਕੇ ਫੋਟੋਆਂ ਖਿੱਚ ਕੇ ਰੋਜ਼ ਸਰਕਾਰ ਨੂੰ ਜਿਹੜੀਆਂ ਅੰਦਰ ਭੇਜਦਾ ਸੀਗਾ ਜੀ, ਉਹਨਾਂ ਚੀਜ਼ਾਂ ਨੇ ਮੈਨੂੰ ਹੋਰ ਮਜ਼ਬੂਤ ਕੀਤਾ ਜੀ। ਮੈਂ ਤਾਂ ਆਪਣੀ ਆਵਾਜ਼ ਕਿਤੇ ਵੀ ਜਿਹੜੀ ਉਹ ਘੱਟ ਨਹੀਂ ਕੀਤੀ। ਮੈਨੂੰ ਲੋਕ ਕਹਿੰਦੇ ਸੀਗੇ ਤੇਰਾ ਅੰਡਰ ਟਰਾਇਲ ਆ, ਤੂੰ ਅਜੇ ਵੀ ਬੋਲਣੋਂ ਨਹੀਂ ਹਟਦਾ। ਮੈਂ ਕਿਹਾ ਹੋਊਗਾ, ਫਿਰ ਉਹਦੇ ਨਾਲ ਕੀ ਹੈ? ਵੱਧ ਤੋਂ ਵੱਧ ਕੀ ਹੈ ਜੀ? ਮੌਤ ਹੈ ਨਾ। ਨਾ ਤਾਂ ਮੈਂ ਪਹਿਲਾਂ ਹੋਊਂਗਾ ਮਰਨ ਵਾਲਾ ਤੇ ਨਾ ਆਖਰੀ।
ਜੀ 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 ਬਹੁਤ ਬਹੁਤ ਸ਼ੁਕਰੀਆ ਪੰਨੂ ਸਾਹਿਬ, ਤੁਸੀਂ ਬੜੀ ਬੇਬਾਕੀ ਨਾਲ ਹਮੇਸ਼ਾ ਦੀ ਤਰ੍ਹਾਂ ਆਪਣੀ ਜਿਹੜੀ ਰਾਏ ਹੈ ਇਹ ਸਾਡੇ ਸਟੂਡੀਓ ਦੇ ਵਿੱਚ ਆ ਕੇ ਰੱਖੀ ਹੈ, ਇਸ ਲਈ ਤੁਸੀਂ ਕੀਮਤੀ ਸਮਾਂ ਦਿੱਤਾ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ।
ਸੋ ਇਹ ਸਨ ਸੀਨੀਅਰ ਪੱਤਰਕਾਰ ਬਲਤੇਜ ਪੰਨੂ, ਜਿਨ੍ਹਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਸੁਚੇਤ ਰਹਿਣ ਦੀ ਜ਼ਰੂਰਤ ਹੈ ਉਹਨਾਂ ਨਿਊਜ਼ ਐਂਕਰਾਂ ਤੋਂ, ਨਿਊਜ਼ ਚੈਨਲਾਂ ਤੋਂ ਜਿਹੜੇ ਜੰਗ ਦੀ, ਲੋਕਾਂ ਦੇ ਨੁਕਸਾਨ ਦੀ, ਲੋਕ ਹਿੱਤ ਦੇ ਨੁਕਸਾਨ ਦੀ ਗੱਲ ਕਰਦੇ ਨੇ। ਉਮੀਦ ਕਰਦੇ ਹਾਂ ਕਿ ਇਹ ਗੱਲਬਾਤ ਤੁਹਾਨੂੰ ਪਸੰਦ ਜ਼ਰੂਰ ਆਈ ਹੋਵੇਗੀ। ਫਿਲਹਾਲ ਮੈਨੂੰ ਇਹ ਪ੍ਰੋਗਰਾਮ ਇੱਥੇ ਹੀ ਖਤਮ ਕਰਨ ਦੀ ਦਿਓ ਇਜਾਜ਼ਤ। ਧੰਨਵਾਦ।